ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਹਿਤਪੁਰ ਦੀ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਹਿਤਪੁਰ ਦੀ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਹਿਤਪੁਰ ਦੀ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਹਿਤਪੁਰ ਦੀ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਇਕੱਠੇ ਹੋਣਾ ਪਿਆ?
ਅੱਜ ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਤੇ ਵਰਕਰ ਸਾਹਿਬਾਨ ਨਕੋਦਰ ਦਿਹਾਤੀ ਮਜ਼ਦੂਰ ਸਭਾ ਤੇ ਜਮਹੂਰੀ ਕਿਸਾਨ ਸਭਾ ਦੇ ਦਫ਼ਤਰ ਇਕੱਠੇ ਹੋਏ ਆ। ਅੱਜ ਦੀ ਮੀਟਿੰਗ ਸਾਥੀ ਦਰਸ਼ਨ ਨਾਹਰ ਜੀ, ਦਿਹਾਤੀ ਮਜ਼ਦੂਰ ਸਭਾ ਸੂਬਾ ਪ੍ਰਧਾਨ ਆ, ਉਹਨਾਂ ਦੀ ਅਗਵਾਈ ਦੇ ਹੇਠ ਹੋਈ ਆ। ਤੇ ਮਸਲਾ ਇਹ ਆ ਵੀ ਪੂਰੇ ਪੰਜਾਬ ਦੀ ਹਾਲਤ ਨੂੰ ਦੇਖੀਏ ਤਾਂ ਜਿਹੜੀ ਸਰਕਾਰ ਇਹ ਗੱਲ ਕਹਿ ਕੇ ਹੋਂਦ ਵਿੱਚ ਆਈ ਸੀ ਕਿ ਅਸੀਂ ਚੰਗਾ ਪ੍ਰਸ਼ਾਸਨ ਦੇਵਾਂਗੇ, ਕਰਪਸ਼ਨ ਖਤਮ ਕਰਾਂਗੇ, ਨੌਕਰੀਆਂ ਦੇਵਾਂਗੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਵਾਂਗੇ ਤੇ ਹੋਰ ਵੱਖ-ਵੱਖ ਵਾਅਦਿਆਂ ਦੇ ਨਾਲ ਜਿਹੜੀ ਸੱਤਾ ਦੇ ਵਿੱਚ ਆਈ ਸੀ, ਸਭ ਤੋਂ ਵੱਡੀ ਉਹਨਾਂ ਨੇ ਗੱਲ ਕਹੀ ਸੀ ਕਿ ਪੰਜਾਬ ਦੇ ਅੰਦਰ ਜਿਹੜਾ ਨਸ਼ਾ ਵਾ ਤੇ ਉਹਨੂੰ ਬਹੁਤ ਜਲਦ ਖਤਮ ਕਰਾਂਗੇ ਤੇ ਜਿਹੜੀਆਂ ਲੁੱਟਾਂ ਖੋਹਾਂ ਅਕਾਲੀਆਂ ਕਾਂਗਰਸ ਦੇ ਦਰਮਿਆਨ ਲੁੱਟਾਂ ਖੋਹਾਂ ਆਮ ਜਿਹੀ ਗੱਲ ਹੋ ਚੁੱਕੀ ਆ, ਗੁੰਡਾਗਰਦੀ ਦਾ ਆਲਮ ਆ, ਉਹਨੂੰ ਅਸੀਂ ਖਤਮ ਕਰ ਦਿਆਂਗੇ। ਪਰ 2.5 ਸਾਲ ਦਾ ਸਮਾਂ ਬੀਤ ਜਾਣ ਦੇ ਬਾਅਦ ਵੀ ਅੱਜ ਵੀ ਪੂਰੇ ਪੰਜਾਬ ਦੇ ਅੰਦਰ ਵੱਖ-ਵੱਖ ਥਾਣਿਆਂ ਦੇ ਵਿੱਚ ਕਰਪਸ਼ਨ ਜਿਹੜੀ ਆ ਸ਼ਰੇਆਮ ਹੁੰਦੀ ਆ ਵੱਖ-ਵੱਖ ਦਫ਼ਤਰਾਂ ਦੇ ਵਿੱਚ, ਤੇ ਪੁਲਿਸ ਦਾ ਰਵੱਈਆ ਜਿਹੜਾ ਵਾ, ਪੁਲਿਸ ਦਾ ਰਵੱਈਆ ਪਹਿਲਾਂ ਨਾਲੋਂ ਕਿਤੇ ਮਾੜਾ ਹੋਇਆ। ਪੁਲਿਸ ਦੀ ਕਾਰਗੁਜ਼ਾਰੀ ਜਿਹੜੀ ਆ ਹਮੇਸ਼ਾ ਸ਼ੱਕ ਦੇ ਵਿੱਚ ਰਹਿੰਦੀ ਆ ਤੇ ਪੁਲਿਸ ਦੀ ਸ਼ਹਿ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਚੁਣੇ ਹੋਏ ਇਹੋ ਜਿਹੇ ਆਗੂ ਆ, ਉਹ ਗੁੰਡਾਗਰਦੀ ਸ਼ਰੇਆਮ ਕਰਦੇ ਆ। ਇਹੋ ਇੱਕ ਮਸਲਾ ਜਿਹੜਾ ਪਿੰਡ ਮਹਿਤਪੁਰ ਦੇ ਵਿੱਚ ਸਾਹਮਣੇ ਆਇਆ, ਪਵਨ ਕੁਮਾਰ ਦੇ ਘਰ ਦੇ ਉੱਤੇ ਇਹਨਾਂ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਕਹੇ ਜਾਂਦੇ ਆ, ਸਰਕਲ ਪ੍ਰਧਾਨ ਕਹੇ ਜਾਂਦੇ ਆ, ਉਹਨਾਂ ਦੀ ਸ਼ਹਿ ਦੇ ਨਾਲ ਉਸ ਘਰ ਦੇ ਉੱਤੇ ਕਬਜ਼ਾ ਕਰ ਲਿਆ ਗਿਆ। ਉਸ ਘਰ ਦੇ ਮਾਲਕ ਨੂੰ ਤੇ ਉਹਦੇ ਪਰਿਵਾਰ ਨੂੰ ਬੇਘਰ ਕਰ ਦਿੱਤਾ ਗਿਆ, ਉਹਦਾ ਸਮਾਨ ਲੁੱਟ ਲਿਆ ਗਿਆ ਤੇ ਪੁਲਿਸ ਉੱਥੇ ਕਾਰਵਾਈ ਕਰਨ ਦੇ ਵਿੱਚ ਜਿੱਥੇ ਆਨਾਕਾਨੀ ਕਰਦੀ ਆ ਤੇ ਨਾਲ ਉੱਥੇ ਗੁੰਡਿਆਂ ਦਾ ਸਾਥ ਵੀ ਦੇ ਰਹੀ। ਇਸ ਕਰਕੇ ਅਸੀਂ ਇਹ ਮੀਟਿੰਗ ਕੀਤੀ ਆ ਵੀ ਕੱਲਾ ਮਹਿਤਪੁਰ ਦੇ ਥਾਣੇ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚ, ਭਾਵੇਂ ਜਮਸ਼ੇਰ ਥਾਣਾ ਹੋਵੇ, ਫਿਲੌਰ ਥਾਣਾ ਹੋਵੇ, ਮਹਿਤਪੁਰ ਥਾਣਾ, ਸ਼ਾਹਕੋਟ, ਲੋਹੀਆਂ, ਨਕੋਦਰ, ਇਹ ਥਾਣਿਆਂ ਦੇ ਵਿੱਚ ਪੁਲਿਸ ਆਪਣੀ ਮਨਮਰਜ਼ੀ ਕਰਦੀ ਆ ਤੇ ਉਹਦੇ ਖਿਲਾਫ ਅਸੀਂ ਵੱਖ-ਵੱਖ ਜਥੇਬੰਦੀਆਂ ਅੱਜ ਇਕੱਠੇ ਹੋਏ ਆ ਤੇ ਅਸੀਂ ਉੱਥੇ ਪ੍ਰੋਟੈਸਟ ਕਰਾਂਗੇ 8 ਤਰੀਕ ਨੂੰ। ਅਸੀਂ ਇਹ ਫੈਸਲਾ ਕਰ ਲਿਆ ਵੀ 8 ਅਗਸਤ ਨੂੰ ਵੱਡਾ ਇਕੱਠ ਕਰਕੇ ਉੱਥੇ ਮਹਿਤਪੁਰ ਦੇ ਥਾਣੇ ਤੋਂ ਤੇ ਸ਼ਹਿਰ ਤੋਂ ਮਾਰਚ ਕਰਦੇ ਹੋਏ ਵੱਡਾ ਹਾਈਵੇ ਜਿਹੜਾ ਵਾ ਉਹ ਜਾਮ ਕਰਾਂਗੇ। ਜੇਕਰ ਸਰਕਾਰ ਨੇ ਸਾਡੀ ਇਹ ਗੱਲ ਨਾ ਸੁਣੀ ਤਾਂ ਅਸੀਂ ਉੱਚ ਅਧਿਕਾਰੀਆਂ ਤੋਂ ਅੱਜ ਇਹ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਮਸਲਾ ਵਾ, ਸਾਨੂੰ ਇਨਸਾਫ ਦਿੱਤਾ ਜਾਵੇ। ਉਹ ਸਾਡਾ ਪਵਨ ਜਿਹੜਾ ਮਜ਼ਦੂਰ ਉਜਾੜਿਆ ਵਾ, ਉਹਦਾ ਫਿਰ ਦੁਬਾਰਾ ਉਹਦੇ ਘਰ ਦਾ ਜਿਹੜਾ ਕਬਜ਼ਾ ਦਿੱਤਾ ਜਾਵੇ ਤੇ ਜਿਹੜੇ ਝੂਠੇ ਕੇਸ ਬਣਾਏ ਆ ਪਵਨ ਹੋਣਾਂ ਤੇ ਉਹ ਵਾਪਸ ਲਏ ਜਾਣ ਤੇ ਅਸਲ ਜਿਹੜੇ ਦੋਸ਼ੀ ਆ ਉਹਨਾਂ ਤੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਸਖਤ ਸਖਤ ਤੋਂ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇ। ਜੇਕਰ ਇਹ ਮਹਿਤਪੁਰ ਦੀ ਪੁਲਿਸ ਨੇ ਨਾ ਕੀਤਾ ਤੇ ਅਸੀਂ ਜਿਹੜਾ 8 ਤਰੀਕ ਵਾਲਾ ਪ੍ਰੋਗਰਾਮ ਜਿਹੜਾ ਵਾ ਉਹ ਪੂਰੀ ਸ਼ਿੱਦਤ ਦੇ ਨਾਲ, ਜੋਸ਼ੋ ਖਰੋਸ਼ ਦੇ ਨਾਲ ਜਿਹੜਾ ਵਾ ਉਹ ਅਸੀਂ ਉਹਨੂੰ ਰਸਤਾ ਜਿਹੜਾ ਉਹ ਜਾਮ ਕਰਾਂਗੇ। ਤੇ ਅਸੀਂ ਨਾਲ ਹੀ ਇਹ ਮੰਗ ਕਰਦੇ ਹਾਂ ਕਿ ਬਾਕੀ ਦੀਆਂ ਜਿਹੜੀਆਂ ਜਥੇਬੰਦੀਆਂ, ਇਨਸਾਫ ਪਸੰਦ ਜਥੇਬੰਦੀਆਂ ਵਾ, ਉਹਨਾਂ ਨੂੰ ਵੀ ਅਸੀਂ ਇਹ 8 ਅਗਸਤ ਦੇ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਨਾਲ ਹੀ ਸੱਦਾ ਦਿੰਦੇ ਹਾਂ।
ਸਰ, ਜੇਕਰ ਗੱਲ ਕਰੀਏ ਤਾਂ ਉੱਥੇ ਜਿਹੜਾ ਕਿਹਾ ਜਾ ਰਿਹਾ ਹੈਗਾ ਕਿ ਉਹਦੇ ਤੇ ਹਮਲਾ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਆ?
ਹਾਂਜੀ, ਇਹ ਹਮਲਾ ਪੂਰਾ ਜੀ ਗੁੰਡਾਗਰਦੀ ਆ। ਇਹ ਆਮ ਆਦਮੀ ਪਾਰਟੀ ਦਾ ਆਗੂ ਆ ਉੱਥੇ ਇੱਕ ਮੰਗਾ ਮੰਗਾ, ਉਹ ਪੂਰੀ ਗੁੰਡਾਗਰਦੀ ਕਰਦਾ ਥਾਣੇ ਦੇ ਵਿੱਚ। ਉਹ ਸ਼ਰੇਆਮ ਉੱਥੇ ਪੈਸਾ ਧੇਲਾ ਲੈ ਦੇ ਕੇ ਕੰਮ ਕਰਾਉਂਦਾ ਵਾ।
ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਕਿ ਉਹਨੇ ਪੈਸੇ ਦਿੱਤੇ ਆ?
ਲੋੜ ਪੈਣ ਤੇ ਦੇ ਸਕਦੇ।
ਲੋੜ ਪੈਣ ਤੇ ਅਸੀਂ ਪ੍ਰੂਫ ਉਹ ਦੇ ਦਿਆਂਗੇ।
ਜੀ ਸੰਦੀਪ ਜੀ, ਅੱਜ ਤੁਹਾਨੂੰ ਇਕੱਠੇ ਹੋਣਾ ਪਿਆ, ਕੀ ਕਾਰਨ ਹੋ ਗਿਆ?
ਇਹ ਜੀ ਅੱਜ ਤੇ ਸਾਡੇ ਜਿਹੜੇ ਜਥੇਬੰਦੀਆਂ, ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਦੀ ਅੱਜ ਦਿਹਾਤੀ ਮਜ਼ਦੂਰ ਸਭਾ, ਜਮਹੂਰੀ ਕਿਸਾਨ ਸਭਾ ਦੇ ਦਫ਼ਤਰ ਨਕੋਦਰ ਵਿੱਚ ਜਿਹੜੀ ਮੀਟਿੰਗ ਸਾਥੀ ਦਰਸ਼ਨ ਲਾਲ ਉਹਨਾਂ ਦੀ ਪ੍ਰਧਾਨਗੀ ਹੇਠ ਹੋਈ ਆ, ਉਹਦੇ ਵਿੱਚ ਮੇਰੇ ਤੋਂ ਪਹਿਲਾਂ ਮੇਰੇ ਦੱਸ ਕੇ ਗਏ ਨੇ ਸਾਥੀ ਵੀ ਜਿਹੜਾ ਪੁਲਿਸ ਜ਼ਬਰ ਆ ਉਹ ਦਿਨੋਂ ਦਿਨ ਵੱਧ ਰਿਹਾ। ਜਿਹੜੇ ਗੁੰਡੇ ਆ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਦੀ ਸ਼ਹਿ ਦੇ ਉੱਤੇ ਜੋ ਮਹਿਤਪੁਰ ਦੇ ਵਿੱਚ ਪਿਛਲੇ ਦਿਨੀ ਵਾਪਰਿਆ, ਉਹਨਾਂ ਨੇ ਜਿਹੜਾ ਗਰੀਬ ਮਜ਼ਦੂਰ ਦੁਕਾਨਦਾਰ ਹੈ ਇੱਕ, ਜਿਹੜਾ ਬੈਗ ਸੀ ਕੇ, ਪੱਲੀਆਂ ਸੀ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ, ਉਹਦੇ ਘਰ ਦੇ ਵਿੱਚ ਪਿਆ ਉਹਦਾ ਸਮਾਨ ਜਿਹੜਾ ਉਹਦੀ ਕੰਧ ਪਾੜ ਕੇ ਸਮਾਨ ਜਿਹੜਾ ਚੋਰੀ ਕਰ ਦਿੱਤਾ ਗਿਆ, ਉਹਦਾ ਬਿਜਲੀ ਦਾ ਮੀਟਰ ਜਿਹੜਾ ਖੁਰਦ-ਬੁਰਦ ਕਰ ਦਿੱਤਾ ਗਿਆ ਔਰ ਉੱਥੇ ਗਵਾਂਢੀਆਂ ਦਾ ਸਮਾਨ ਪਿਆ ਉਹ ਵੀ ਖੁਰਦ-ਬੁਰਦ ਕਰਕੇ ਤੇ ਕੰਧ ਪਾੜ ਕੇ ਆਪਣਾ ਸਮਾਨ ਰੱਖ ਲਿਆ ਗਿਆ, ਜਿਹੜੀ 16 ਤਰੀਕ ਦੀ ਇਹ ਘਟਨਾ ਹੈ।
ਪਰ ਪੁਲਿਸ ਦੇ ਧਿਆਨ ਦੇ ਵਿੱਚ ਕਰਨ ਦੇ ਬਾਵਜੂਦ ਵੀ ਉਹਨਾਂ ਦੋਸ਼ੀਆਂ ਦੇ ਉੱਤੇ ਜਿਹੜੀ ਉਹ ਕਾਰਵਾਈ ਨਹੀਂ ਹੋਈ। ਲਗਾਤਾਰ ਜਿਹੜਾ ਜਥੇਬੰਦੀਆਂ ਵੱਲੋਂ, ਸ਼ਹਿਰ ਦੇ ਲੋਕਾਂ ਵੱਲੋਂ ਔਰ ਜਿਹੜਾ ਮੁਹੱਲੇ ਦੇ ਲੋਕਾਂ ਵੱਲੋਂ ਜਦੋਂ ਪੁਲਿਸ ਤੱਕ ਪਹੁੰਚ ਕੀਤੀ ਗਈ, ਤਾਂ ਫਿਰ ਜਾ ਕੇ ਜਿਹੜੀ ਖਾਨਾ ਪੂਰਤੀ ਦੇ ਲਈ ਇੱਕ ਜਿਹੜੀ ਉਹਨਾਂ ਦੇ ਖਿਲਾਫ ਸਿਰਫ ਉਹ ਜਿਹੜੇ ਘਰ ਵਾਲੇ ਜਿਹਨਾਂ ਨੇ ਕਬਜ਼ਾ, ਜਿਨ੍ਹਾਂ ਦਾ ਸਮਾਨ ਪਿਆ ਸੀ, ਉਹਨਾਂ ਦੇ ਖਿਲਾਫ ਇੱਕ ਖਾਨਾ ਪੂਰਤੀ ਲਈ FIR ਦਰਜ ਕੀਤੀ। ਨਾ ਤਾਂ ਉਸ ਜਿਹੜਾ ਜਿਸ ਬੰਦੇ ਨੇ ਸ਼ਹਿ ਦੇ ਕੇ ਇਹ ਸਾਰਾ ਕੁਝ ਕਰਾਇਆ, ਜਿਹੜਾ ਮੰਗਾ ਭਲਵਾਨ ਆ, ਜਿਹੜਾ ਪੁਲਿਸ ਦਾ ਟੌਟ ਪੁਣਾ ਕਰ ਰਿਹਾ ਜਿਹੜਾ ਸ਼ਹਿਰ ਦੇ ਵਿੱਚ, ਉਹਦਾ ਨਾ ਤਾਂ ਉਹਦੇ ਖਿਲਾਫ FIR ਦੇ ਵਿੱਚ ਉਹਦਾ ਨਾਂ ਪਾਇਆ ਤੇ ਨਾ ਹੀ ਉਹਨਾਂ ਬੰਦਿਆਂ ਦੀ, ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ, ਨਾ ਹੀ ਉਹ ਜਿਹੜਾ ਸਮਾਨ ਜਿਹੜਾ ਖੁਰਦ-ਬੁਰਦ ਕੀਤਾ ਗਿਆ ਉਹ ਕੋਈ ਬਰਾਮਦ ਕੀਤਾ।
ਕਿਉਂਕਿ ਸੰਦੀਪ ਜੀ, ਜਦੋਂ ਅਸੀਂ ਉਹਨਾਂ ਨਾਲ SHO ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਨੂੰ ਵੀ ਇਹੀ ਪੁੱਛਿਆ ਗਿਆ ਸੀਗਾ ਕਿ ਮੰਗੇ ਦਾ ਕੀ ਰੋਲ ਆ। ਜੀ। ਉਹ ਕਹਿੰਦੇ ਵੈਰੀਫਾਈ ਕੀਤਾ ਜਾ ਰਿਹਾ ਹੈਗਾ। ਕਿਸ ਤਰ੍ਹਾਂ ਦੇਖਦੇ ਆ?
ਦੇਖੋ, ਇਹ SHO ਦੀ ਜਿਹੜੀ ਬਹੁਤ ਮੰਦਭਾਗੀ ਗੱਲ ਆ SHO ਦੀ। SHO ਜਿਹੜੀ ਜੇ ਤਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨੀ ਹੋਵੇ, ਫਿਰ ਤਾਂ ਉਹ ਕਹੂਗੀ ਵੈਰੀਫਾਈ ਕਰ ਰਹੇ ਆ। 16 ਤਰੀਕ ਤੋਂ ਲੈ ਕੇ ਜੇ ਕੱਲ੍ਹ ਤੱਕ ਤੁਹਾਡੀ ਵੀਡੀਓ ਦੀ ਗੱਲ ਕਰ ਲਈਏ ਤਾਂ ਕੱਲ੍ਹ 26, 27 ਤਰੀਕ ਤੱਕ ਵੀ ਹਾਲੇ ਉਹ ਵੈਰੀਫਾਈ ਕਰ ਰਹੀ ਸੀ। ਤੇ ਜੇ ਜਿਹੜੇ ਮਾਸੂਮ ਲੋਕ ਆ, ਜਿਨ੍ਹਾਂ ਦੇ ਘਰਾਂ ਦੇ ਉੱਤੇ ਕਬਜ਼ੇ ਹੋਣੇ, ਉਹਨਾਂ ਤੇ ਕਾਰਵਾਈ ਕਰਨ ਲਈ ਫੌਰੀ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਆ, ਫੌਰੀ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਦਾ। ਉਹਨਾਂ ਤੇ ਝੂਠੀ ਜਿਹੜੀ 452 ਮੜ੍ਹ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਸੁੱਟਿਆ ਜਾ ਰਿਹਾ। ਤੇ ਜਿਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਉਹਨਾਂ ਨੂੰ ਬੇਇੱਜ਼ਤ ਕਰਕੇ ਉਹਨਾਂ ਨੂੰ ਜੇਲ੍ਹੀਂ ਡੱਕਿਆ ਜਾ ਰਿਹਾ। ਉਸ ਦੇ ਖਿਲਾਫ ਅਸੀਂ ਅੱਜ ਜਮਹੂਰੀ ਕਿਸਾਨ ਸਭਾ, ਆਲ ਇੰਡੀਆ ਕਿਸਾਨ ਸਭਾ, ਦਿਹਾਤੀ ਮਜ਼ਦੂਰ ਸਭਾ, BKU Rajewal, BKU Lakhowal, BKU Qadian, Doaba ਕਿਸਾਨ ਯੂਨੀਅਨ ਤੇ ਹੋਰ ਵੀ ਜਿਹੜੀਆਂ ਪੰਜਾਬ ਖੇਤ ਮਜ਼ਦੂਰ ਸਭਾ ਤੇ ਹੋਰ ਵੀ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਹੈ, ਉਹਨਾਂ ਵੱਲੋਂ ਅਸੀਂ ਅੱਜ ਜਿਹੜਾ ਇੱਥੇ ਪ੍ਰੋਗਰਾਮ ਉਲੀਕਿਆ ਆ ਕਿ 8 ਤਰੀਕ ਤੱਕ ਜੇ ਜਿਹੜੀ SHO ਆ, ਜਿਹਨੇ ਇਹ ਝੂਠਾ ਪਰਚਾ ਦਰਜ ਕੀਤਾ 452 ਦਾ, ਉਹ SHO ਦੇ ਖਿਲਾਫ ਕਾਰਵਾਈ ਔਰ ਜਿਹੜਾ ਮੰਗਾ ਭਲਵਾਨ ਆ ਉਹਦੇ ਖਿਲਾਫ ਜੇ ਜੋ ਵੀ ਉਹਨੇ ਕੀਤਾ, ਉਸ ਤੋਂ ਬਾਅਦ ਫਿਰ ਉਸ ਦਾ ਜਿੰਦਾ ਤੋੜ ਕੇ ਉਹ ਦੁਬਾਰਾ ਉਹਦੇ ਵਿੱਚ ਸਮਾਨ ਰੱਖ ਲਿਆ ਗਿਆ, ਉਹਨਾਂ ਦੇ ਖਿਲਾਫ ਕਾਰਵਾਈ, ਝੂਠਾ ਪਰਚਾ ਰੱਦ ਨਾ ਕੀਤਾ, ਉਹਨਾਂ ਨੂੰ, ਸਾਡੇ ਸਾਥੀਆਂ ਨੂੰ ਜਿਹੜੇ ਜੇਲ੍ਹ 'ਚ ਡੱਕੇ ਉਹਨਾਂ ਨੂੰ ਰਿਹਾਅ ਨਾ ਕੀਤਾ, ਤੇ 8 ਤਰੀਕ ਨੂੰ ਅਸੀਂ ਜਿਹੜਾ ਉਹ ਰੋਡ ਜਾਮ ਕਰਾਂਗੇ। ਉਹਦਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਵੇਗਾ, ਕਿਉਂਕਿ ਪ੍ਰਸ਼ਾਸਨ ਨੇ ਸਾਡੇ ਨਾਲ ਪਹਿਲਾਂ ਵਾਅਦਾ ਕੀਤਾ ਸੀ ਕਿ 2 ਦਿਨ ਦੇ ਵਿੱਚ ਵਿੱਚ ਤੁਹਾਨੂੰ ਇਨਸਾਫ ਦਿੱਤਾ ਜਾਊਗਾ, 2 ਦਿਨ ਦੇ ਵਿੱਚ ਵਿੱਚ ਕਬਜ਼ਾ ਬਹਾਲ ਕੀਤਾ ਜਾਊਗਾ, ਪਰ ਉਹ ਵਾਅਦਾ ਖਿਲਾਫੀ ਹੋਈ ਆ। ਉਲਟਾ ਸਾਡੇ ਬੰਦਿਆਂ ਨੂੰ ਜਿਹੜਾ ਆ ਉਹਨਾਂ ਤੇ ਝੂਠਾ ਪਰਚਾ ਮੜ੍ਹ ਕੇ ਉਹਨਾਂ ਨੂੰ ਜੇਲ੍ਹ ਹੀ ਰੱਖਿਆ।
ਇਹ ਜਿਹੜਾ ਝੂਠੇ ਪਰਚੇ ਦੀ ਗੱਲ ਕਰ ਰਹੇ ਹੋ ਤੁਸੀਂ, ਇਹਦੇ ਸੰਬੰਧ ਵਿੱਚ ਤੁਸੀਂ SSP ਸਾਹਿਬ ਨੂੰ ਮਿਲੇ ਜਾਂ ਹੋਰ ਕਿਸੇ ਅਧਿਕਾਰੀ ਨੂੰ ਮਿਲੇ?
ਤੇ ਜਿਹੜੇ ਅਧਿਕਾਰੀ DSP ਸਾਹਿਬ ਜਿਹੜੇ ਵਿਜੇ ਕੰਵਰ ਜੀ, ਸਾਡੇ ਧਰਨੇ ਦੌਰਾਨ ਸਾਡੇ ਕੋਲ ਉੱਥੇ ਵਿਸ਼ਵਾਸ ਜਿਨ੍ਹਾਂ ਨੇ ਸਾਨੂੰ ਦਵਾਇਆ ਸੀ ਕਿ ਅਸੀਂ ਕਾਰਵਾਈ ਕਰਾਂਗੇ, ਅਸੀਂ ਬਾਰ-ਬਾਰ ਉਹਨਾਂ ਦੇ ਧਿਆਨ ਵਿੱਚ ਇਸ ਮਸਲਾ ਕੀਤਾ ਕਿ ਇਹ ਜਿਹੜਾ ਜੋ ਧੱਕਾ ਹੋ ਰਿਹਾ ਹੈ, ਇਸ ਧੱਕੇ ਨੂੰ ਰੋਕਿਆ ਜਾਵੇ, ਪਰ ਅੱਜ ਤੱਕ ਨਿਆਂ ਨਹੀਂ ਮਿਲਿਆ।